ਮੈਂ ਤੇ ਕੀ ਬਲਕਾਰ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਨਾਮ ਬਲਕਾਰ ਸਿੰਘ ਜੀ। ਮੈਂ ਅਲੀ ਕੀ ਪਿੰਡ ਜੀ।
ਹਾਂਜੀ, ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਹੈ ਜੀ, ਸਾਡਾ ਜੋ ਸਰਪੰਚੀ ਦਾ ਇਲੈਕਸ਼ਨ ਲੜੇ ਆ, ਉਦੋਂ ਦੀ ਇਹਨਾਂ ਨੂੰ ਜਿੱਤ ਹਾਰ ਦਾ ਕੋਈ ਇਹਨਾਂ ਨੂੰ ਚੈਨ ਨਹੀਂ ਆ ਰਿਹਾ। ਕਦੇ ਦਾਰੂ ਪੀ ਕੇ ਕਿਸੇ ਨੂੰ ਗਾਲ ਗਲੋਚ ਕਰਦੇ ਨੇ, ਕਦੇ ਕਿਸੇ ਨੂੰ ਕਰਦੇ ਨੇ। ਅਸੀਂ ਪੰਜ ਚਾਰ ਵਾਰੀ ਅਫਸਰਾਂ ਦੇ ਕਹਿਣ ਤੇ, ਲੋਕਾਂ ਦੇ ਕਹਿਣ ਤੇ, ਅਸੀਂ ਕਹਿੰਦੇ ਵੀ ਜੇ ਅਸੀਂ ਕੁੱਟਤੇ ਤਾਂ ਵੀ ਅਸੀਂ ਮੰਨ ਲਓ ਲੋਕਾਂ ਨੇ ਵੀ ਕੁੱਟਣ ਲੱਗ ਪਏ, ਜੇ ਕਟੀ ਗਿਆ ਤਾਂ ਵੀ ਲਗਾ। ਇਸ ਕਰਕੇ ਤਿੰਨ ਨਾਲੇ ਬੋਲੇ ਨੇ ਸਾਡੇ ਤੇ, ਤਿੰਨ ਵਾਰੀ ਅਸੀਂ ਹੱਥ ਜੋੜੇ ਨੇ ਇਹਨੂੰ ਵੀ ਤੁਸੀਂ ਇਹ ਸਾਡੇ ਬੰਦਾ ਤੇ ਨਾ ਕਰੋ। ਅਸੀਂ ਜੇ ਸਾਨੂੰ ਪੰਚਾਇਤ ਨੂੰ ਚੁਣਿਆ ਜੇ ਤੇ ਸਾਨੂੰ ਪੰਚਾਇਤ ਨੂੰ ਵੇਖੋ, ਵਿਕਾਸ ਵੇਖੋ, ਅਸੀਂ ਕਰਦੇ ਹਾਂ ਨਹੀਂ ਕਰਦੇ ਹਾਂ। ਇਹਨਾਂ ਨੇ ਆਪਣਾ ਮੇਰਾ ਛੋਟਾ ਬ੍ਰਦਰ ਜਿੱਤਿਆ ਜੀ, ਮੇਰੇ ਘਰ ਦੀ ਵਾਈਫ ਮੇਰੀ ਮੈਂਬਰ ਬਣੀ ਹੈ ਜੀ, ਮੈਂਬਰ ਬਣੇ ਆ।
ਜਿੱਤਿਆ ਸੀ ਸਰਪੰਚ?
ਇਹਨਾਂ ਨੇ ਕੋਈ ਸਾਨੂੰ ਪਤਾ ਨਹੀਂ, ਕੋਈ ਬਾਤ ਨਹੀਂ, ਰਾਤ ਦੀ ਜਿਹੜੀ ਗੱਲ ਹੈ, ਮੈਨੂੰ ਅੱਜ 7-8 ਦਿਨ ਹੋ ਗਏ, 10-12 ਦਿਨ ਮੇਰੇ ਮਣਕਿਆਂ ਤੋਂ ਆ ਗਈ, ਮੇਰੇ ਲੱਤਾਂ ਰੁਕ ਗਈਆਂ, ਲੱਤਾਂ ਰੁਕ ਗਈਆਂ, ਮੈਂ ਉਹਦੇ ਘਰੇ ਬੈਠਾ। ਇਹਨਾਂ ਨੇ ਕੀ ਕੰਮ ਕੀਤਾ, ਰਾਤ ਨੂੰ ਆਪਦਾ ਪਲਾਨ ਬਣਾ ਕੇ, ਸਾਨੂੰ ਨਹੀਂ ਪਤਾ, ਸਾਡੇ ਭਤੀਜੀ ਦਾ ਵਿਆਹ ਸੀ, ਸਾਡੇ ਬੱਚੇ ਉੱਥੇ ਗਏ ਸੀ, ਮੈਂ ਤੇ ਦੋਵੇਂ ਜੀ ਘਰੇ ਸੀ।
ਮੇਰਾ ਨਾਮ ਗੁਰਦੀਪ ਸਿੰਘ।
ਗੁਰਦੀਪ ਸਿੰਘ, ਇਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਹੋਈ?
ਪਿੰਡ ਮੇਰਾ ਗੱਟੀ ਰਾਜੋਕੇ ਸਰ।
ਹਾਂਜੀ।
ਪਿੰਡ ਗੱਟੀ ਰਾਜੋਕੇ ਦਾ ਜੀ।
ਕੀ ਰੋਲਾ ਪਿਆ ਜਿਹੜਾ ਹੁਣ ਗੋਲੀਆਂ ਚੱਲੀਆਂ, ਇੱਟਾਂ ਰੋੜੇ ਚੱਲੇ, ਕੀ ਕਾਰਨ ਹੋ ਗਿਆ?
ਤੇ ਉਹ ਸਰ ਇਹ ਰੋਲਾ ਇਹ ਵੀ ਉੱਥੇ ਸਾਡਾ ਪਿੰਡ ਨਾ ਕੋਈ ਪਹਿਲੇ ਰੋਲਾ ਹੋਇਆ ਸੀ ਮੇਰੇ ਚਾਚੇ ਬੂਟੇ ਹੋਰਾਂ ਦਾ, ਤੇ ਉਹਦੇ ਵਿੱਚ ਉਹਨਾਂ ਦਾ ਕਿਸੇ ਪਰਚੇ 'ਚ ਨਾਂ ਆ ਗਿਆ ਸੀ। ਤੇ ਉਹਦੇ ਵਿੱਚ ਨਾ ਉਹਨਾਂ ਕੋਲੋਂ ਮੈਂ ਨਾ ਇਹਨੂੰ ਪੈਸੇ ਦਵਾਏ ਬਲਕਾਰ ਸਿੰਘ ਨੂੰ, ਤੇ ਇਹ ਕਹਿੰਦਾ ਕੋਈ ਨਹੀਂ, ਮੈਂ ਉਹ ਪਰਚੇ 'ਚ ਇਹਦਾ ਨਾਂ ਨਹੀਂ ਆਉਣ ਦਿੰਦਾ ਤੇ ਮੈਂ ਫੈਸਲਾ ਕਰਾ ਦਿਆਂਗਾ, ਤੇ ਜੀ ਨਾ ਹੋਇਆ ਤਾਂ ਮੰਨ ਲਓ ਮੈਂ ਪੈਸੇ ਵਾਪਸ ਕਰ ਦਿਆਂ। ਇਹਨੂੰ ਅਸੀਂ 6 ਲੱਖ ਰੁਪਈਆ ਦਿੱਤਾ ਜੀ ਬਲਕਾਰ ਸਿੰਘ ਨੂੰ, ਤੇ ਕੰਮ ਵੀ ਨਹੀਂ ਹੋਇਆ। ਤੇ ਉਹਨੇ ਇਹਦੇ ਉਸ ਤੇ ਰੋਲੇ ਦੇ ਵਿੱਚ ਉਹ ਜਿਨ੍ਹਾਂ ਦੇ ਪੈਸੇ ਦਵਾਏ ਸੀ ਮੈਂ ਚਾਚੇ ਬੂਟੇ ਹੋਰਾਂ ਦੇ, ਉਹ ਕਹਿੰਦੇ ਵੀ ਮਤਲਬ ਜ਼ਿਆਦਾ ਸਾਡੇ ਪੈਸੇ ਵਾਪਸ ਕਰਾ ਦੇ, ਨਹੀਂ ਤਾਂ ਅਸੀਂ ਤੇਰਾ ਕੋਈ ਨੁਕਸਾਨ ਕਰ ਦਿਆਂਗੇ। ਠੀਕ ਹੈ, ਤੇ ਧਮਕੀ ਦਿੱਤੀ ਤੇ ਇਹਨੇ ਬਲਕਾਰ ਸਿੰਘ ਨੇ, ਇਹਦਾ ਵੀ ਵਿੱਚ ਹੱਥ ਸੀ। ਤੇ ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਮੇਰੀ ਮੰਨ ਕੇ ਕੁੜੀ ਨੂੰ ਮਰਵਾਤਾ ਬਲਕਾਰ ਸਿੰਘ ਨੇ।
ਤੇ ਉਹ ਵਜ੍ਹਾ ਸੀਗੀ?
ਹਾਂਜੀ, ਉਹ ਵਜ੍ਹਾ ਜੀ।
ਇੱਟਾਂ ਰੋੜੇ ਕਿਉਂ ਚੱਲੇ?
ਇੱਟਾਂ ਰੋੜੇ ਉਹੀ ਇਹਦੇ ਕੋਲੋਂ ਪੈਸੇ ਕਿਹਾ ਵੀ ਤੂੰ ਸਾਡੇ ਪੈਸੇ ਵਾਪਸ ਕਰ।
ਪੈਸੇ ਲੈਣ ਆਏ ਸੀ?
ਹਾਂਜੀ। ਨਹੀਂ ਨਹੀਂ, ਅਸੀਂ ਤਾਂ ਹੁਣ ਇੱਥੇ ਹੀ ਰਹਿੰਦੇ ਆ ਜੀ।
ਅੱਛਾ।
ਉੱਥੋਂ ਸਾਨੂੰ ਘਰੋਂ ਬਾਹਰ ਕੱਢ, ਸਾਡੇ ਜਿਹੜੀ ਘਰ ਦੀ ਥਾਂ ਹੈ ਨਾ, ਉਹ ਕਹਿੰਦੇ ਵੀ ਜਦੋਂ ਤੱਕ ਤੁਸੀਂ ਸਾਨੂੰ ਪੈਸੇ ਨਹੀਂ ਦਿੰਦੇ ਜੇ ਤੁਹਾਡੀ, ਉਹਨਾਂ ਸਾਡੀ ਥਾਂ ਤੇ ਕਬਜ਼ਾ ਕੀਤਾ ਹੋਇਆ ਜੀ।
ਜਮਨਾ ਬਾਈ।
ਜਮਨਾ, ਕਿੱਥੇ ਰਹਿੰਦੇ ਤੁਸੀਂ?
ਪਹਿਲਾਂ ਤਾਂ ਰਹਿੰਦੇ ਸੀ ਗੱਟੀ ਰਾਜੋ ਕਿਤੇ, ਹੁਣ ਅਸੀਂ ਇੱਥੇ ਆ ਗਏ ਮੁਸੀਬਤ ਦੇ ਮਾਰੇ ਹੋਏ।
ਤੇ ਕੀ ਰੋਲਾ ਪਿਆ?
ਰੋਲਾ ਸਾਡਾ ਬਸ ਪੈਸਿਆਂ ਦੇ ਚੱਕਰ ਦੇ ਵਿੱਚ ਮੇਰੀ ਕੁੜੀ ਮਾਰਤੀ ਉਹਨਾਂ ਨੇ, 6 ਲੱਖ ਦਾ ਰੋਲਾ ਸੀਗਾ ਬਲਕਾਰ ਨਾਲ।
ਬਲਕਾਰ ਨੇ?
ਹਾਂਜੀ।
ਇਹ ਕੌਣ ਆ?
ਇਹ ਇੱਥੋਂ ਦਾ ਅਲੀਕੇ ਦਾ ਬਲਕਾਰ।
ਸਰਪੰਚ?
ਨਹੀਂ, ਮੈਂਬਰ ਹੈਗਾ।
ਮੈਂਬਰ।
ਹੁਣ ਬਣੇ ਨੇ।
ਤੇ ਕੀ ਉਹਨਾਂ ਦਾ ਮਾਰੀ ਕਿਵੇਂ, ਕੀ ਕਾਰਨ ਹੋ ਗਿਆ?
ਇਹਨੇ ਪੈਸੇ ਫੜਾਏ ਸੀ ਮੇਰੇ ਬੰਦੇ ਨੇ ਜਾਮਣੀ ਚ ਵੀ ਚਲ ਗੱਲ ਕਰਾਈ ਸੀ ਤੇ ਇਹਨੇ ਪੈਸੇ 6 ਲੱਖ ਰੁਪਈਆ ਫੜਿਆ ਵੀ ਤੁਹਾਡਾ ਕੰਮ ਕਰਾ ਦਾਂਗਾ ਮੈਂ। ਉਹ ਬੰਦਾ ਚਿੱਟੇ 'ਚ ਫੜਿਆ ਗਿਆ ਸੀਗਾ।
ਤੇ ਉਹਨੂੰ ਛਡਾਉਣ ਵਾਸਤੇ
ਤੇ ਇਹਨੂੰ ਛਡਾਉਣ ਵਾਸਤੇ ਇਹਨਾਂ ਨੇ 6 ਲੱਖ ਰੁਪਈਆ ਦਿੱਤਾ। ਹਾਂ, ਦਿੱਤਾ ਸੀ ਤੇ ਫਿਰ ਉਹ ਕਹਿੰਦਾ ਵੀ ਤੁਹਾਡਾ ਮੈਂ ਕੰਮ ਕਰਾ ਦਾਂਗਾ, ਇੱਕ ਆਪ ਘਰੇ ਖਾ ਗਿਆ।
ਨਾ ਬੰਦਾ ਛਡੀਚਾ।
6 ਲੱਖ ਰੁਪਈਆ ਵੀ ਨਹੀਂ ਮੋੜਾ ਗਿਆ, ਮੇਰੀ ਥਾਂ ਤੇ ਵੀ ਕਬਜ਼ਾ।
ਤੇ ਮੇਰੇ ਕੁੜੀ ਵੀ ਉਹਨਾਂ ਨੇ ਮੇਰੀ ਮਾਰਤੀ, 15 ਸਾਲਾਂ ਦੀ ਲੜਕੀ ਸੀਗੀ, ਉਹਨਾਂ ਨੇ ਮਰਵਾਤੀ। ਮਰਵਾਈ ਇਹਨੇ ਬਲਕਾਰ ਸਿੰਘ ਨੇ। ਇਹਦੇ ਕਾਰਨ ਪੈਸੇ ਇਹਦੇ ਕੋਲ ਹੈਗੇ ਸੀਗੇ, ਇਹ ਮੋੜ ਕੇ ਨਹੀਂ ਦਿੰਦਾ ਸੀ। ਉਹਨਾਂ ਨੇ ਮੇਰੀ ਕੁੜੀ ਮਾਰਤੀ। ਉਹ ਪੈਸੇ ਮੁੜਾਉਂਦੇ ਸੀ, ਅਸੀਂ ਇਹਦੇ ਕੋਲ ਆਉਂਦੇ ਸੀ, ਇਹ ਮੋੜਦਾ ਨਹੀਂ ਸੀਗੇ।
ਉਹ ਕੌਣ?
ਉਹ ਬੂਟੇ ਹੋਰੀ ਸੀ।
ਕਿੱਥੋਂ ਦੇ?
ਉਹ ਗੱਟੀ ਰਾਜੋ ਕੇ ਦੇ।
ਉਹ ਪੈਸੇ ਦਿੱਤੇ ਸੀ ਉਹਨਾਂ ਨੇ?
ਹਾਂ, ਉਹਨਾਂ ਨੇ ਦਿੱਤੇ ਸੀ ਪੈਸੇ ਤੇ ਫੜੇ ਇਸ ਬੰਦੇ ਨੇ ਸੀਗੇ, ਬਲਕਾਰ ਮੋਟੂ ਨੇ।
ਗੋਲੀਆਂ ਚੱਲੀਆਂ ਨੇ ਵਿਵਾਦ ਪੈਸੇ ਨੂੰ ਲੈ ਕੇ, ਸਰ ਕੀ ਮਾਮਲਾ ਜੀ?
ਇਹ ਪਿੰਡ ਅਲੀਕੇ, ਥਾਣਾ ਸਦਰ ਫਿਰੋਜ਼ਪੁਰ ਵਿੱਚ ਹੈ। ਇੱਥੇ ਦੋ ਧਿਰਾਂ ਨੂੰ ਲੈ ਕੇ ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਤੇ ਦੋ ਧਿਰਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਕਾਫੀ ਇਹਨਾਂ ਦੇ ਇੱਟਾਂ ਰੋੜੇ ਵੀ ਚੱਲੇ ਆ ਤੇ ਦੋਨੋਂ ਧਿਰਾਂ ਇਹ ਦੋਸ਼ ਲਾਉਂਦੀਆਂ ਵੀ ਦੋਨੋਂ ਧਿਰਾਂ ਵੱਲੋਂ ਵੀ ਹਵਾਈ ਫਾਇਰ ਵੀ ਕੀਤੇ ਗਏ ਆ। ਜੋ ਦੋ ਬੰਦੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪਤਾਲ ਭੇਜਤਾ। ਉਹਨਾਂ ਦੇ ਬਿਆਨ ਲੈ ਕੇ ਜਿਸ ਤਰ੍ਹਾਂ ਦੀ ਵੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਅਮਲ 'ਚ ਲਿਆਂਦੀ ਜਾਏ।
ਸਰ, ਕੋਈ ਘਰ ਦਾ ਨੁਕਸਾਨ ਹੋਇਆ, ਉਹ ਕਹਿੰਦੇ ਜੀ ਇਹਨਾਂ ਨੇ ਘਰੇ ਆ ਕੇ ਮਾਰਿਆ।
ਉਹ ਥੋੜ੍ਹੇ ਬਹੁਤ ਜਦੋਂ ਇਹ ਦੋ ਧਿਰਾਂ ਦਾ ਝਗੜਾ ਹੋਇਆ, ਜਿੱਥੇ ਕਿਸੇ ਦੇ ਘਰੇ ਕੋਈ ਇੱਟਾਂ ਰੋੜੇ ਚੱਲੇ ਆ, ਉਦੋਂ ਕੋਈ ਸ਼ੀਸ਼ੇ ਸ਼ੂਸ਼ੇ ਟੁੱਟੇ।
ਸਰ, ਕੋਈ ਜ਼ਖਮੀ ਵੀ ਹੈ ਜੀ, ਗੋਲੀ ਲੱਗੀ ਹੈ?
ਤੁਹਾਨੂੰ ਦੱਸਿਆ ਜੀ, ਦੋ ਬੰਦੇ ਜ਼ਖਮੀ ਹੈ, ਜੇ ਗੋਲੀ ਲੱਗੀ ਹੈ, ਇੱਟਾਂ ਰੋੜੇ ਲੱਗੇ ਆ, ਇਹ ਡਾਕਟਰ ਹੀ ਦੱਸ ਸਕਦਾ। ਇਹਨਾਂ ਦੋਹਾਂ ਧਿਰਾਂ ਨੂੰ ਉੱਥੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਬਣਦੀ ਹੈ ਅਮਲ ਵਿੱਚ ਲਿਆਓ।
ਮਾਮਲਾ ਪੈਸੇ ਲੈਣ ਦੇਣ ਦਾ ਸੀ?
ਪੁਰਾਣਾ ਕੋਈ 5 ਲੱਖ ਰੁਪਏ ਦਾ ਜਾਂ 4-5 ਲੱਖ ਰੁਪਏ ਦਾ ਕੋਈ ਲੈਣ ਦੇਣ ਦਾ ਇਹਨਾਂ ਦਾ ਆਪਸ ਵਿੱਚ।